ਜੇ ਹੁਣ ਜੰਗ ਲੱਗ ਜਾਂਦੀ ਹੈ ਤਾਂ India ਦਾ ਇਕਨੋਮੀ, ਜੀਡੀਪੀ ਕਿੰਨੀ ਡਿੱਗੇ?
ਦੇਖੋ ਜੀ, ਕੋਈ ਵੱਡਾ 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 ਨੁਕਸਾਨ ਨਹੀਂ ਹੈਗਾ। ਛੋਟਾ ਮੋਟਾ ਤੇ ਦੇਖੋ ਤੁਸੀਂ ਕੁਆਂਟੀਫਾਈ ਨਹੀਂ ਕਰ ਸਕਦੇਗੇ। India is a world power.
ਅਗਲੇ ਸਮੇਂ 'ਚ ਅਮਰੀਕਾ ਅੱਖਾਂ ਦਿਖਾਉਂਦਾ ਭਾਰਤ ਨੂੰ ਤੇ ਅਮਰੀਕਾ ਨੂੰ ਭਾਰਤ ਅੱਖਾਂ ਦਿਖਾਊਗਾ ਬਰਾਬਰ।
ਦੇਖੋ ਜੀ, ਗੱਲ ਸਮਝੋ, ਉਹ ਤੇ ਤਦ ਦੇਖਾਂਗੇ ਜਦ ਅੱਖਾਂ ਦਿਖਾਂਗੇ। ਅੰਗਰੇਜ਼ੀ ਕਹਾਵਤ ਹੈ ਨਾ, "I will cross the bridge when it comes." ਬੜੀ ਹਿੰਮਤ ਚਾਹੀਦੀ ਸਾਨੂੰ ਅੱਖਾਂ ਦਿਖਾਉਣ ਵਾਸਤੇ।
ਜਿਹੜਾ ਡੋਨਲਡ ਟਰੰਪ ਦੇ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਤੇ ਸਾਰਿਆਂ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਬੰਨੇ ਉਹ India ਦੇ ਨਾਲ ਖੜਦੇ ਨੇ ਤੇ ਦੂਜੇ ਬੰਨੇ ਕੱਲ੍ਹ ਉਹਨਾਂ ਵੱਲੋਂ ਦੋਗਲਾ ਬਿਆਨ ਦਿੱਤਾ ਗਿਆ ਕਿ ਸ਼ਰਮਨਾਕ ਜਿਹੜਾ ਪਾਕਿਸਤਾਨ ਦੇ ਉੱਤੇ ਸਟ੍ਰਾਈਕ ਕੀਤੀ।
ਅਸੀਂ ਹੁਣ ਇੰਨੇ ਕਮਜ਼ੋਰ ਨਹੀਂ ਕਿ ਅਸੀਂ ਕਿਸੇ ਦੇ ਹਿਸਾਬ ਨਾਲ ਚੱਲਾਂਗੇ। ਅਸੀਂ ਆਪਣਾ ਦੇਸ਼ ਦਾ, ਆਪਣੇ ਦੇਸ਼ ਦੇ ਬੰਦਿਆਂ ਦਾ, ਆਪਣੀ ਇਕਨੋਮੀ ਦਾ ਭਲਾ ਸੋਚਣਾ, ਬਾਕੀ ਸਾਡੇ ਵਾਸਤੇ ਸਭ ਕੁਝ ਸੈਕੰਡਰੀ ਹੈਗਾ।
ਸਾਡੇ ਨਾਲ ਜੁੜੇ ਨੇ ICAI ਦੇ ਪ੍ਰੈਜ਼ੀਡੈਂਟ ਚਰਨਜੋਤ ਸਿੰਘ ਨੱਡਾ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਭਾਰਤ ਪਾਕਿਸਤਾਨ ਦੇ ਵਿੱਚ ਇਸ ਵੇਲੇ ਜੇ ਮਾਹੌਲ ਦੀ ਗੱਲ ਕਰੀਏ ਤਾਂ ਮਾਹੌਲ ਤਣਾਅਪੂਰਨ ਬਣਿਆ ਹੋਇਆ। ਅੱਜ ਮੁੜ ਤੋਂ ਭਾਰਤ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਏਅਰ ਸਟ੍ਰਾਈਕਾਂ ਕੀਤੀਆਂ ਗਈਆਂ ਨੇ ਪਾਕਿਸਤਾਨ ਦੇ ਵਿੱਚ, ਕਿਉਂਕਿ ਕੱਲ੍ਹ ਰਾਤ ਨੂੰ ਪਾਕਿਸਤਾਨ ਦੇ ਵੱਲੋਂ ਇੱਕ ਨਾਪਾਕ ਹਰਕਤ ਕੀਤੀ ਗਈ ਸੀ। Punjab ਦੇ ਵਿੱਚ ਭਾਰਤ ਦੇ 15 ਸ਼ਹਿਰਾਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਸਰ, ਇਸ ਵਕਤ ਪੂਰੇ ਦੇਸ਼ ਦੇ ਵਿੱਚ ਪੈਨਿਕ ਦਾ ਮਾਹੌਲ ਹੈ। ਸਾਰਿਆਂ ਦੇ ਵੱਲੋਂ ਕਿਹਾ ਜਾ ਰਿਹਾ ਕਦੀ ਵੀ ਜੰਗ ਲੱਗ ਸਕਦੀ ਹੈ। ਸਾਰੇ ਰਾਸ਼ਨ ਇਕੱਠਾ ਕਰ ਰਹੇ ਨੇ, ਪੈਸੇ ਕੈਸ਼ ਰੱਖ ਰਹੇ ਨੇ ਆਪਣੇ ਕੋਲ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੰਨਾ ਪੈਨਿਕ ਨਹੀਂ ਹੈਗਾ। ਤੁਸੀਂ ਆਪਣੇ ਕੋਲ ਕੋਈ ਰੀਜ਼ਨੇਬਲ ਕੈਸ਼ ਰੱਖ ਸਕਦੇ ਹੋ, ਰੀਜ਼ਨੇਬਲ ਰਾਸ਼ਨ ਰੱਖ ਸਕਦੇ ਹੋ। ਇਕੱਠਾ ਕਰਨ ਦਾ ਨੁਕਸਾਨ ਹੀ ਹੋਏਗਾ ਨਾ, ਬੈਂਕਾਂ ਦਾ ਨੁਕਸਾਨ, ਸਾਡਾ ਨੁਕਸਾਨ। ਜ਼ਿਆਦਾ ਰਾਸ਼ਨ ਇਕੱਠਾ ਕਰੋਗੇ ਤਾਂ ਰੇਟਸ ਵੱਧ ਜਾਣਗੇ, ਕੋਈ ਲੌਜੀਕ ਨਹੀਂ ਹੈਗਾ। ਤੇ ਮੇਰਾ ਸੁਜੈਸ਼ਨ ਹੈਗਾ, ਤੁਸੀਂ ਆਪਣਾ ਨਾਰਮਲ ਮੰਨ ਕੇ ਚੱਲੋ, ਕੋਈ ਐਸੀ ਪਰੇਸ਼ਾਨੀ ਨਹੀਂ ਹੈਗੀ।
ਤੇ ਸਰ, ਕਿਤੇ ਨਾ ਕਿਤੇ ਜਿਹੜਾ ਇਹ ਹਮਲਾ ਹੋ ਰਿਹਾ ਪਾਕਿਸਤਾਨ ਦੇ ਵੱਲੋਂ, ਜੇ ਇਹ ਵੱਧਦੇ ਆ, ਅੱਗੇ ਜਾ ਕੇ ਪ੍ਰੋਪਰ ਵਾਰ ਸ਼ੁਰੂ ਹੋ ਜਾਂਦੀ ਹੈ India ਪਾਕਿਸਤਾਨ ਦੇ ਵਿੱਚ, ਤੇ India ਨੂੰ ਇੰਟਰਨੈਸ਼ਨਲ ਲੈਵਲ ਤੇ ਕਿਸ ਤਰੀਕੇ ਦਾ ਘਾਟਾ ਹੋਊਗਾ? ਕਿਉਂਕਿ ਇਸ ਵਕਤ ਚੌਥੇ ਨੰਬਰ ਦੀ ਇਕੋਨੋਮੀ ਹੈ ਸਾਡੀ ਪੂਰੇ ਵਰਲਡ ਦੇ ਵਿੱਚ। ਜੇਕਰ ਬਾਕੀ ਨੰਬਰਾਂ ਦੀ ਗੱਲ ਕਰੀਏ, ਕੁਝ ਖਾਸ ਅੱਗੇ ਪਿੱਛੇ ਨਹੀਂ ਨੇ। ਕਿੰਨਾ ਕੁ ਵੱਡਾ ਘਾਟਾ ਜਿਹੜਾ ਇੰਡੀਅਨ ਇਕੋਨੋਮੀ ਨੂੰ ਪਊਗਾ ਇਸ ਹਮਲੇ ਦੇ ਨਾਲ?
ਦੇਖੋ ਜੀ, ਇਹਨੂੰ ਤੁਸੀਂ ਅੱਜ ਕੁਆਂਟੀਫਾਈ ਨਹੀਂ ਕਰ ਸਕਦੇ ਹੈਗੇ। ਯੁੱਧ ਹੋਏਗਾ ਤਾਂ ਦੇਖਾਂਗੇ। ਯੁੱਧ ਹੋਣਾ ਬੜੀ ਵੱਡੀ ਗੱਲ ਹੁੰਦੀ ਹੈ। ਯੁੱਧ ਦੇ ਨੁਕਸਾਨ ਇਹਦੀ ਦੋ ਰਾਏ ਨਹੀਂ ਹੈਗੇ। ਯੁੱਧ has its own, war has its own perils, ਉਹਦੀ ਕੋਈ ਪਰੇਸ਼ਾਨੀ ਨਹੀਂ ਹੈਗੀ। ਲੇਕਿਨ ਯੁੱਧ ਹੋਏਗਾ, ਕਿਸ ਕੁਆਂਟਮ ਤੇ ਹੋਏਗਾ, ਕਿੰਨੀ ਇਨਵੋਲਵਮੈਂਟ ਹੋਏਗੀ। ਅੱਜ ਕੱਲ੍ਹ ਯੁੱਧ ਜਿਹੜੇ ਹੈਗੇ ਤਲਵਾਰਾਂ ਨਾਲ ਤਾਂ ਲੜੇ ਜਾਂਦੇ, ਨਿਊਕਲੀਅਰ ਯੁੱਧ ਹੁੰਦੇ ਹੈਗੇ, ਮਿਸਾਈਲਸ ਨਾਲ ਕੀਤੇ ਜਾਂਦੇ। ਕੱਲ੍ਹ ਵੀ ਜਿਹੜੇ 15 ਅਟੈਕ ਹੋਏ, ਸਾਰੇ ਮਿਸਾਈਲਸ ਤੇ ਹੋਏ। ਲੇਕਿਨ ਅੱਜ ਸਾਨੂੰ ਹਿੰਮਤ ਇਸ ਗੱਲ ਤੇ ਰੱਖਣੀ ਚਾਹੀਦੀ ਕਿ ਸਾਡੀ ਆਰਮੀ, ਸਾਨੂੰ 3 ਵੱਜ ਕੇ ਸਮਝੋ 9 ਮਿੰਟ ਤੇ ਪਤਾ ਚੱਲਿਆ ਕਿ ਇਹ ਯੁੱਧ ਹੋਇਆ, ਇਹ ਉਹਨਾਂ ਦੇ ਅਟੈਕ ਹੋਇਆ।
ਬਿਲਕੁਲ, ਕਿਤੇ ਨਾ ਕਿਤੇ ਇਕੋਨੋਮੀ ਨੂੰ ਸਾਡਾ ਕਿੰਨਾ ਅਸਰ ਪਊਗਾ, ਜੀਡੀਪੀ ਕਿਉਂਕਿ ਸਾਡੀ ਵਰਲਡ ਦੀ ਚੌਥੇ ਨੰਬਰ ਤੇ ਹੈ। ਜੇਕਰ ਜਾਪਾਨ ਦੀ ਗੱਲ ਕਰੀਏ ਤਾਂ ਜ਼ਿਆਦਾ ਦੂਰ ਨਹੀਂ ਹੈ। ਜੇਕਰ ਇਹ ਅਟੈਕ ਹੁੰਦਾ ਹੈ,
ਨਹੀਂ, ਜਾਪਾਨ ਨੂੰ ਉਹਨਾਂ ਨੇ ਪਰਸੋਂ ਸਰਪਾਸ ਕਰਤਾ, India ਹੈਜ਼ ਸਰਪਾਸ ਕਰਤਾ ਜਾਪਾਨ ਨੂੰ।
ਹਾਂ, ਪਾਸ ਕੀਤਾ, India ਚੌਥੇ ਨੰਬਰ ਤੇ ਹੈ। ਜੇ ਹੁਣ ਜੰਗ ਲੱਗ ਜਾਂਦੀ ਹੈ ਤਾਂ India ਦਾ ਇਕੋਨੋਮੀ, ਜੀਡੀਪੀ ਕਿੰਨੀ ਡਿੱਗੇਗੀ?
ਦੇਖੋ ਜੀ, ਕੋਈ ਵੱਡਾ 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 ਨੁਕਸਾਨ ਨਹੀਂ ਹੈਗਾ। ਛੋਟਾ ਮੋਟਾ ਤੇ ਦੇਖੋ ਤੁਸੀਂ ਕੁਆਂਟੀਫਾਈ ਨਹੀਂ ਕਰ ਸਕਦੇਗੇ। India is a world power. India is slated to become a developed country. ਕੋਈ ਦੁਨੀਆ ਤਾਕਤ ਰੋਕ ਨਹੀਂ ਸਕਦੀ।
ਇੰਟਰਨੈਸ਼ਨਲ ਤੇ ਸਾਡਾ ਬੜਾ ਰੁਤਬਾ ਹੈਗਾ, ਬੜੀ ਮਾਨ ਹੈ, ਸਾਡਾ ਬੜਾ ਸਾਖ ਹੈ। ਸਾਡੇ ਅੱਜ ਦੀ ਡੇਟ ਦੇ ਉੱਤੇ ਸਾਡੇ ਮੈਕਸਿਮਮ ਫੋਰਨ ਰਿਜ਼ਰਵਸ ਹੈਗੇ। ਤੁਹਾਨੂੰ ਸੁਣ ਕੇ ਖੁਸ਼ੀ ਹੋਏਗੀ ਕਿ ਸਟਾਕ ਮਾਰਕੀਟਸ ਦੇ ਅੰਦਰ ਲੋਕਾਂ ਨੂੰ ਡਰ ਹੈਗਾ। ਪਿਛਲੇ 15 ਦਿਨ ਦੇ ਅੰਦਰ ਸਾਰੀ ਬਾਇੰਗ ਐਫਆਈਆਈ ਨੇ ਕੀਤੀ, ਐਟ ਰੋ ਬਾਇੰਗ ਕੀਤੀ ਹੈ। ਜਿੱਥੇ ਯੁੱਧ ਲੱਗਣਾ, ਉੱਥੇ ਬਾਇੰਗ ਥੋੜ੍ਹਾ ਕਰ ਦੇਗੇ। They have, ਬੋਲੋ ਬੋਲੋ।
ਸਰ, ਜਿਹੜਾ ਡੋਨਲਡ ਟਰੰਪ ਦੇ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਤੇ ਸਾਰਿਆਂ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਬੰਨੇ ਉਹ India ਦੇ ਨਾਲ ਖੜਦੇ ਨੇ ਤੇ ਦੂਜੇ ਬੰਨੇ ਕੱਲ ਉਹਨਾਂ ਵੱਲੋਂ ਦੋਗਲਾ ਬਿਆਨ ਦਿੱਤਾ ਗਿਆ ਕਿ ਸ਼ਰਮਨਾਕ ਜਿਹੜਾ ਪਾਕਿਸਤਾਨ ਦੇ ਉੱਤੇ ਸਟ੍ਰਾਈਕ ਕੀਤੀ ਗਈ।
ਦੇਖੋ ਸਾਹਿਬ, ਇੱਕ ਗੱਲ ਸਮਝੋ, ਹਿੰਦੁਸਤਾਨ ਜਦ ਪਾਵਰ ਬਣ ਕੇ ਉਭਰੇਗਾ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਜੀ, but otherwise our relationship internationally is very high, of high order.
ਕਿਤੇ ਨਾ ਕਿਤੇ ਬ੍ਰਿਕਸ ਦੇ ਕਾਰਨ ਤੇ ਨਹੀਂ ਇਹ ਸਭ ਹੋ ਰਿਹਾ ਡੋਨਲਡ ਟਰੰਪ?
ਉਹਦੇ ਨਾਲ ਕੋਈ ਫਰਕ ਨਹੀਂ ਹੈਗਾ। ਡੋਨਲਡ ਟਰੰਪ ਨੂੰ ਪਤਾ ਹੈਗਾ ਕਿ ਸਾਰੀ ਸੈਲਿੰਗ India ਦੇ ਕੋਲ 68% ਪੋਪੂਲੇਸ਼ਨ ਹੈਗੀ which is below 40 years of age। ਇਹ ਕਿਧਰੇ ਨਹੀਂ ਹੈਗਾ, ਸਾਰੇ ਬਜ਼ੁਰਗ ਹੈਗੇ। ਸਾਰੀ ਬਾਇੰਗ India 'ਚ ਰੈਸਟ ਕਰਦੀ ਹੈਗੀ। We are slated to become a developing country. ਸਾਡੇ ਨਾਲ ਕੋਈ otherwise they should not come and try to intimidate us.
ਜੇ ਬ੍ਰਿਕਸ, ਜਿੱਦਾਂ ਬ੍ਰਿਕਸ ਸੰਮੇਲਨ ਹੋਇਆ ਸੀ ਡੋਨਲਡ ਟਰੰਪ ਦੇ ਚੁਣੇ ਜਾਣ ਤੋਂ ਪਹਿਲਾਂ, ਕੀ ਉਹ ਅਸਰ ਭਾਰਤ ਤੇ USA ਦੇ ਜਿਹੜੇ ਰਿਲੇਸ਼ਨ ਨੇ ਉਸ ਦੇ ਵਿੱਚ ਅਸਰ ਪਾਊਗਾ ਬ੍ਰਿਕਸ ਸੰਮੇਲਨ, ਜੋ ਕਿ ਰਸ਼ੀਆ, ਚਾਈਨਾ ਸਾਰੇ ਮਿਲ ਕੇ ਬਣਾਇਆ ਹੋਇਆ?
ਦੇਖੋ, ਨਹੀਂ ਚਾਹਣਗੇ ਉਹ, ਲੇਕਿਨ ਉਹ ਚਾਹਣ ਨਾਲ ਕੀ ਹੋਏਗਾ? ਅਸੀਂ ਵੀ ਇੱਕ ਤਾਕਤ ਬਣ ਕੇ ਉੱਭਰਦੇ ਪਏ ਹਾਂ ਨਾ। ਅਸੀਂ ਹੁਣ ਇੰਨੇ ਕਮਜ਼ੋਰ ਨਹੀਂ ਕਿ ਅਸੀਂ ਕਿਸੇ ਦੇ ਹਿਸਾਬ ਨਾਲ ਚੱਲਾਂਗੇ। ਅਸੀਂ ਆਪਣਾ ਦੇਸ਼ ਦਾ, ਆਪਣੇ ਦੇਸ਼ ਦੇ ਬੰਦਿਆਂ ਦਾ, ਆਪਣੀ ਇਕਨੋਮੀ ਦਾ ਭਲਾ ਸੋਚਣਾ, ਬਾਕੀ ਸਾਡੇ ਵਾਸਤੇ ਸਭ ਕੁਝ ਸੈਕੰਡਰੀ ਹੈਗਾ। So we have to move in tandem with our country's prosperity.
ਮਤਲਬ ਜੇ ਆਉਣ ਵਾਲੇ ਸਮੇਂ 'ਚ ਅਮਰੀਕਾ ਅੱਖਾਂ ਦਿਖਾਉਂਦਾ ਭਾਰਤ ਨੂੰ ਤੇ ਅਮਰੀਕਾ ਨੂੰ ਭਾਰਤ ਅੱਖਾਂ ਦਿਖਾਊਗਾ ਬਰਾਬਰ?
ਦੇਖੋ ਜੀ, ਗੱਲ ਸਮਝੋ, ਉਹ ਤੇ ਤਦ ਦੇਖਾਂਗੇ ਜਦ ਅੱਖਾਂ ਦਿਖਾਏਂਗੇ। ਅੰਗਰੇਜ਼ੀ ਕਹਾਵਤ ਹੈ ਨਾ, "I will cross the bridge when it comes." ਬੜੀ ਹਿੰਮਤ ਚਾਹੀਦੀ ਸਾਨੂੰ ਅੱਖਾਂ ਦਿਖਾਉਣ ਵਾਸਤੇ, ਪਰ ਮਾੜਾ ਮੋਟਾ ਤੇ ਆਪਸ ਵਿੱਚ ਚੱਲਦਾ ਹੀ ਰਹੇਗਾ। ਉਹਨਾਂ ਤੇ ਰਹੇਗਾ। ਇੱਕ ਤੁਸੀਂ ਬੈਠੇ ਹੋ ਇੱਕ ਸਮਾਜ ਦੇ ਅੰਦਰ, ਕੋਈ ਬੰਦਾ ਇੱਕ ਗੱਲ ਕਹਿੰਦਾ, ਕੋਈ ਦੂਜਾ ਕਹਿੰਦਾ, but our position is totally sound. ਕੋਈ ਪੈਨਿਕ ਦੀ ਲੋੜ ਨਹੀਂ ਹੈਗੀ। We are a strong nation.
ਜਿੱਦਾਂ ਸਾਰੇ USA ਦੇ ਵੱਲੋਂ ਵੀ ਕਿਹਾ ਗਿਆ ਸੀ ਬੈਠ ਕੇ ਇਹ ਸਾਰਾ ਸੋਰਟ ਆਊਟ ਕਰਾਉਂਦੇ ਆ, ਕਿ India ਜਾਊਗਾ, ਬੈਠ ਬੈਠ ਕੇ ਗੱਲਬਾਤ ਕਰੂਗਾ?
ਦੇਖੋ, ਇਹ ਤਾਂ ਡਿਪਲੋਮੈਟਿਕ ਪੋਜੀਸ਼ਨ ਹੈਗੀ ਹੈ। Let the Prime Minister take a call on this. ਉਹਨਾਂ ਦੇ ਦੇਖੋ, he is aware of each and every development that happens, so that is their call. But we stand with the government. Institute of Chartered Accountants of India, the largest accounting body with over 14 lakh members and students, will stand solidarity with the government, will stand solidarily with the public of India. ਜਿੱਥੇ ਵੀ ਲੋੜ ਹੈਗੀ, ਤੁਸੀਂ ਕਿਸੇ ਚਾਰਟਰ ਅਕਾਊਂਟੈਂਟ, ਕਿਸੇ ਸੀਏ ਸਟੂਡੈਂਟ ਕੋਲ ਇਮਦਾਦ ਲੈਣ ਜਾਓਗੇ, he will be standing by you in this hour of need. Thank you, thank you.
ਬਹੁਤ ਸੋ ਸਾਡੇ ਨਾਲ ਗੱਲਬਾਤ ਕੀਤੀ ਗਈ, ਇੰਟਰਨੈਸ਼ਨਲ ਮੁੱਦਿਆਂ ਦੇ ਉੱਤੇ ਵੀ ਗੱਲਬਾਤ ਕੀਤੀ ਗਈ। ਬ੍ਰਿਕਸ ਸੰਮੇਲਨ ਦੇ ਵਿੱਚ ਭਾਰਤ ਸ਼ਾਮਲ ਹੋਇਆ ਸੀ, ਕਿ ਭਾਰਤ ਨੂੰ ਉਸ ਸੰਮੇਲਨ 'ਚ ਸ਼ਾਮਲ ਹੋਣ ਦੇ ਨਾਲ ਜਿਹੜਾ USA ਦੇ ਨਾਲ ਜਿਹੜੇ ਸਾਡੇ ਰਿਲੇਸ਼ਨ ਨੇ ਉਹਨਾਂ ਦੇ ਵਿੱਚ ਥੋੜੀ ਰੁਕਾਵਟ ਆ ਸਕਦੀ ਹੈ, ਇਸ ਦੇ ਬਾਰੇ ਚਰਚਾ ਹੋਈ ਹੈ। ਹੋਰਾਂ ਖਬਰਾਂ ਦੇ ਲਈ ਬਣੇ ਰਹੋ On Air ਦੇ ਨਾਲ।